ਕੁਲਵੀਰ ਪੈਲੇਸ ਆਏ ਹਾਂ ਜੀ ਧੀ ਦੇ ਇਨਸਾਫ ਦੇ ਲਈ। ਤੇ ਆ ਦੇਖੋ, ਕਮੈਂਟ ਕਰ ਰਹੇ ਸੀ ਕੁਝ ਕਮਰ, ਜਸਕੀਰਤ ਕੌਰ, ਸੱਚ ਦੀ ਆਵਾਜ਼, ਹੱਕ ਦੀ ਆਵਾਜ਼, ਪਤਾ ਨਹੀਂ ਕੀ ਕੀ ਫੇਕ ਚੈਨਲ ਬਣਾ ਕੇ
ਬਣਾ ਬਣਾ ਕੇ ਤੁਸੀਂ ਕਮੈਂਟ
ਕਿ ਦੂਜਾ ਪੱਖ ਸਾਹਮਣੇ ਆਉਣਾ ਚਾਹੀਦਾ ਹੈ। ਆਹ ਦੇਖੋ, ਦੂਜੇ ਪੱਖ ਦੇ ਘਰੇ ਤਾਲਾ ਲੱਗਿਆ ਹੋਇਆ। ਆਹ ਦੇਖੋ।
ਦੇਖੋ ਕੋਠੀ।
ਇਹ ਇਹਨਾਂ ਦੇ ਘਰ ਦੀ ਮੇਨ ਐਂਟਰੈਂਸ ਹੈ ਕੁਲਵੀਰ ਪੈਲੇਸ ਤੋਂ ਅੱਗੇ। ਕੁਲਵੀਰ ਪੈਲੇਸ 'ਚ ਅਸੀਂ ਖੜੇ ਹੋਏ ਹਾਂ।
ਲਾਈਵ ਚਲਾ ਰਹੇ ਹਾਂ। ਆ
ਹੁਣ ਅਸੀਂ ਲਾਈਵ ਆ ਕੇ ਕਹਿੰਦੇ ਆ, ਜਿਹੜੇ ਕਹਿੰਦੇ ਆ ਨਾ ਮੁੰਡੇ ਦਾ ਪੱਖ ਦੇਖੋ ਦੂਜਾ, ਆਓ ਆਓ, ਲਾਈਵ ਖੜੇ ਆ ਅਸੀਂ।
ਆ ਜਗ੍ਹਾ ਦਿਖਾ, ਇੱਥੇ ਇਹਨਾਂ ਨੇ ਪਲਾਈ ਜੀ ਲਾਤੀ, ਇੱਥੇ ਤੇ ਆਪਣੀ ਧੀ ਬੈਠੀ ਸੀ 14 16
ਇੱਥੇ ਬੈਠ ਕੇ 16 ਦਿਨ ਉਹਨੇ ਵਿਚਾਰੀ ਨੇ ਆਪਦੇ ਇਨਸਾਫ ਦੀ ਲੜਾਈ ਲੜੀ ਇਸ ਜਗ੍ਹਾ ਤੇ ਬੈਠ ਕੇ। ਹੁਣ ਇਹਨਾਂ ਨੇ ਪਾਰਟੀਸ਼ਨ ਕਰਕੇ ਇਹ ਸਾਰਾ ਕਵਰ ਕਰ ਦਿੱਤਾ ਏਰੀਆ। ਇਹ ਦੇਖੋ, ਉਸ ਵੀਡੀਓ ਦੇ ਵਿੱਚ ਕਲੀਅਰ ਨਜ਼ਰ ਆਉਂਦਾ ਹੈ ਕਿ ਇੱਥੇ ਬੈਠੀ ਹੋਈ ਹੈ, ਉਹਨੇ ਇਹ ਚੀਜ਼ ਵੀ ਕਵਰ ਕੀਤੀ ਸੀ।
ਇੱਧਰ ਵੀ ਦਿਖਾ ਦੇ ਮਾੜਾ ਜਿਹਾ ਪੈਲਸ ਘੁਮਾ ਦੇ।
ਬਾਕੀ ਇਹ ਕੁਲਵੀਰ ਪੈਲੇਸ ਹੈ ਜੀ। ਹੁਣ ਅਸੀਂ ਇੱਥੇ ਖੜੇ ਆ, ਆਓ ਆਓ, ਜਿਹਨੇ ਦੂਜਾ ਪੱਖ ਦੇਣਾ ਦਓ ਆ ਕੇ। ਅਸੀਂ ਤੁਹਾਡੇ ਘਰ, ਤੁਹਾਡੇ ਪੈਲੇਸ ਮੂਹਰੇ ਖੜੇ ਆ। ਫੇਕ ਕਮੈਂਟ ਕਰਦੇ ਹੋ ਜਾ ਕੇ ਦਾ ਪੇਂਡੂ ਪੋਡਕਾਸਟ ਚੈਨਲ ਦੇ ਪੋਡਕਾਸਟ ਦੇ ਉੱਤੇ, ਸਾਡੀਆਂ ਵੀਡੀਓਜ਼ ਦੇ ਉੱਤੇ। ਆਓ, ਆ ਖੜੇ ਆ ਅਸੀਂ ਤੁਹਾਡੇ ਘਰ ਦੇ ਅੱਗੇ ਖੜੇ ਆ, ਆਓ ਆ ਕੇ ਦਓ ਆਪਣਾ ਪੱਖ।
ਬਾਜ਼ਾਰ ਦੇ ਵਿੱਚ ਚੱਲਦੇ ਆਂ ਜੀ, ਹੁਣ ਦੁਕਾਨ ਦਿਖਾਉਂਦੇ ਆ ਤੁਹਾਨੂੰ। ਆ ਜਾਓ, ਆਪਾਂ ਬਾਜ਼ਾਰ 'ਚ ਚੱਲੀਏ।
ਹਾਂਜੀ।
ਉਹਨਾਂ ਦੀ ਦੁਕਾਨ ਵੀ ਆ। ਕਾਹਦੀ ਦੁਕਾਨ ਆ? ਟੈਂਟ।
ਟੈਂਟ ਹਾਊਸ ਹੈ ਜੀ, ਟੈਂਟ ਹਾਊਸ। ਬਾਕੀ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਰੋਸ ਮਾਰਚ ਕੱਢ ਰਹੇ ਹਾਂ। ਜੇ ਤੁਸੀਂ ਦੋਰਾਹੇ ਤੋਂ ਨੇੜੇ ਤੇੜੇ ਦੇਖ ਰਹੇ ਹੋ ਤਾਂ ਸਾਡੇ ਨਾਲ ਜ਼ਰੂਰ ਜੁੜੋ ਆ ਕੇ।
ਆਪਾਂ ਨਾ ਕੱਢਣਾ ਇੱਥੇ। ਬਸ ਆਪਾਂ ਉਹ ਕਰਾ ਕੇ ਕੱਲ ਨੂੰ ਨਾ ਕੰਮ, ਪਰਸੋਂ ਨੂੰ ਭਾਬੀ, ਮਤਲਬ ਬੁੱਧਵਾਰ ਦਾ ਟਾਈਮ ਰੱਖ ਕੇ।
ਬੇਟੀ ਦੀ ਮਾਤਾ ਦੇ ਕਰੈਕਟਰ ਤੇ, ਬੇਟੀ ਦੇ ਕਰੈਕਟਰ ਤੇ, ਬੇਟੀ ਦੇ ਬ੍ਰਦਰਸ ਵਾਸਤੇ ਗਲਤ ਬੋਲਦੇ ਨੇ। ਆ ਬੇਟੀ ਦਾ ਬ੍ਰਦਰ ਹੈ, ਇਹ ਮਾਤਾ ਹੈ ਬੇਟੀ ਦੀ। ਆਓ ਆ ਕੇ ਕਰੋ ਗੱਲ ਸਾਹਮਣੇ, ਲਾਓ ਮੱਥਾ ਆ ਕੇ। ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਬੋਲਣਾ ਹੀ ਸੌਖਾ ਹੁੰਦਾ।
ਉਹਨੂੰ ਪੰਮੀ ਨੇ ਕੀ ਸੀ ਉਹਦਾ ਨਾਮ?
ਗੋਪੀ।
ਗੋਪੀ ਨੂੰ ਫੋਨ ਕੀਤਾ, ਚੱਕੇ ਚੱਕੇ।
ਇਸ ਜਗ੍ਹਾ ਤੇ ਨਾ, ਇਸ ਜਗ੍ਹਾ ਤੇ ਖੜੀ ਹੋ ਕੇ ਉਹਨੇ ਆਹ ਗੇਟ ਨੂੰ ਕਵਰ ਕੀਤਾ ਸੀ। ਆਹ ਦੇਖੋ ਕੁਲਵੀਰ ਪੈਲੇਸ, ਤੇ ਇਹ ਇਹਨਾਂ ਨੇ ਕੰਟੈਕਟ ਨੰਬਰ ਦਿੱਤਾ ਹੋਇਆ। ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਲਾਹਨਤਾਂ ਪਾਈਆਂ ਜਾਣ ਕੰਟੈਕਟ ਨੰਬਰ ਤੇ ਫੋਨ ਕਰਕੇ। ਕੋਈ ਅਸੀਂ ਬਹੁਤ ਵੱਡਾ ਇਕੱਠ ਕਰਕੇ ਕੋਈ ਅਸੀਂ ਗੁੰਡੇ ਬਦਮਾਸ਼ ਲੈ ਕੇ ਨਹੀਂ ਆਏ, ਇਹ ਸਾਡੇ ਫੈਮਿਲੀ ਮੈਂਬਰਸ ਹੀ ਨੇ, ਸਾਡੇ ਜਿਹੜੇ ਦਰਦ ਦੇ ਵਿੱਚ ਸਾਡੇ ਨਾਲ ਖੜੇ ਨੇ ਉਹੀ ਨੇ ਇਹ। ਅਸੀਂ ਕੋਈ ਵੱਡਾ ਇਕੱਠ ਨਹੀਂ ਕੀਤਾ ਇੱਥੇ, ਅਸੀਂ ਕੋਈ ਗੁੰਡੇ ਨਹੀਂ ਲੈ ਕੇ ਆਏ। ਆਓ ਦਿਓ ਆਪਣਾ ਪੱਖ ਸਾਨੂੰ।
ਉਹ ਦੁਕਾਨ ਕਿੱਥੇ ਉਹਨਾਂ ਦੀ?
ਆਪੀ ਦੁਕਾਨ ਕਿੱਥੇ ਆ?
ਹੁਣ ਅਸੀਂ ਟੈਂਟ ਹਾਊਸ ਵੱਲ ਜਾ ਰਹੇ ਹਾਂ।
ਇੱਕ ਰਾਈਸ ਖਾਣ ਦਾ ਸ਼ੌਕ ਸੀ ਉਹਨੂੰ, ਰਾਈਸ ਖਾਣ ਦੇ ਬਦਲੇ ਉਹਨੂੰ ਆਪਣੀ ਜਾਨ ਦੇ ਕੇ ਉਹਨੂੰ ਚੁਕਾਉਣਾ ਪਿਆ।
ਤੇ ਆਉਂਦੇ ਆਉਂਦੇ ਮੂਹਰੇ
ਆ ਕੈਮਰੇ ਲੱਗੇ ਹੋਏ ਨੇ, ਦੇਖੋ ਤੁਸੀਂ, ਤੁਹਾਨੂੰ ਦਰਖਤ ਦੇ ਉੱਤੇ ਲੱਗਿਆ ਕੈਮਰਾ ਦਿਖਾਉਨੇ ਆ। ਕੈਮਰਿਆਂ ਤੋਂ ਦੀ ਬੈਠ ਕੇ ਸਭ ਕੁਝ ਦੇਖ ਰਹੇ ਨੇ। ਸਾਹਮਣੇ ਤਾਂ ਆਓ। ਆ ਦੇਖੋ ਜੀ, ਕੈਮਰਾ ਲੱਗਿਆ ਹੋਇਆ। ਆ ਦੇਖੋ, ਇਹ ਕੈਮਰਾ ਸਭ ਕੁਝ ਕਵਰ ਕਰ ਰਿਹਾ ਏ। ਆ ਕੈਮਰਾ ਸਭ ਕੁਝ ਦੇਖ ਰਹੇ ਨੇ। ਸਾਹਮਣੇ ਆਓ, ਆਪਣਾ ਪੱਖ ਰੱਖੋ।
ਕਰਦੇ ਆ ਗੱਲ।
ਹਾਂਜੀ।
ਲਿਆ ਇਧਰੋਂ ਗੱਡੀ ਲਾਈ। ਚਲੋ ਜੀ, ਆਪਾਂ ਵੀਡੀਓ ਬਣਾਈ ਆ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਉਹਦੇ ਵਿੱਚ ਦੇਖਿਓ ਮਾਤਾ ਜੀ ਨੇ ਕੀ ਕੀ ਜਵਾਬ ਦਿੱਤੇ ਆ ਤੇ ਸ਼ਾਮ ਤੱਕ ਵੀਡੀਓ ਪਾ ਦੇਣੀ ਆ ਜੀ।
ਅਸੀਂ ਪੋਸਟ ਕਰਾਂਗੇ ਅੱਜ ਸ਼ਾਮ ਤੱਕ ਵੀਡੀਓ, ਅਸੀਂ ਪੋਸਟ ਕਰ ਦਾਂਗੇ।
ਤੁਸੀਂ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਿਓ। ਤੇ ਜਿਹੜੇ ਕਹਿੰਦੇ ਸੀ ਨਾ ਵੀ ਪੈਲਸ, ਮਾਤਾ ਨੇ ਤਾਂ ਪੈਲਸ ਮੰਗਿਆ ਸੀ, ਐਂ ਕੀਤਾ ਸੀ, ਜਿਉਂ ਕੀਤਾ ਸੀ, ਮਾਂ ਕਹਿੰਦੀ ਸੀ ਪੈਲਸ ਮੇਰੇ ਨਾਂ ਲਵਾ ਦਿਓ, ਹੁਣ ਪਤਾ ਲੱਗੂਗਾ। ਆਪਾਂ ਆਥਣੇ ਹੁੰਦੇ ਆ ਜੀ।
ਕਿਸੇ ਹਾਲ 'ਚ ਵੀ ਇਹਨਾਂ ਦੇ ਨਾਲ ਕੋਈ ਸਮਝੌਤਾ ਨਹੀਂ, ਕੋਈ ਫੈਸਲਾ ਨਹੀਂ ਇਹਨਾਂ ਦੇ ਨਾਲ। ਉਹ ਕਹਿੰਦੇ ਆਪਣੇ ਬੇਟੇ ਨੂੰ ਜ਼ਹਿਰ ਦੇ ਕੇ ਮੇਰੇ ਸਾਹਮਣੇ ਮਾਰ ਦੇਵੇ, ਮੈਂ ਆਪਦੀ ਕੋਠੀ ਉਹਦੇ ਨਾਂ ਲਵਾ ਦੂੰ। ਲਓ ਜੀ, ਟੈਂਟ ਹਾਊਸ ਵੱਲ ਜਾ ਰਹੇ ਆ, ਉੱਥੇ ਆ ਜਾਣ ਇਹ ਸੱਚੇ ਆ। ਹੁਣ ਨਹੀਂ ਆਉਂਦੇ ਉਹ। ਜੇ ਸੱਚੇ ਹੁੰਦੇ ਤਾਂ ਪਹਿਲਾਂ ਹੀ ਨਾ ਭੱਜਦੇ।
ਸਾਡੀ ਧੀ ਤਾਂ ਮਾਰਤੀ, ਜੇ ਕਿਤੇ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ, ਅਸੀਂ ਧੀ ਮਾਰ
ਇੱਕੋ ਹੀ ਬੰਦਾ ਏ ਜੀ, ਇਹ ਚੈਨਲ ਬਦਲ ਬਦਲ ਕੇ ਕਮੈਂਟ ਕਰ ਰਿਹਾ ਆ। ਦੇ ਕੇ ਆਏ ਆ, ਕੋਈ ਗੱਲ ਨਹੀਂ, ਐਸਐਚਓ ਸਾਹਿਬ ਨੂੰ ਉਹਦਾ ਅਕਾਊਂਟ ਦਾ ਆਈਪੀ ਐਡਰੈਸ, ਫੜਿਆ ਜਾਊ ਬਹੁਤ ਛੇਤੀ। ਨਾਲ ਹੀ ਇਨਵੋਲਵ ਹੋ ਜਾਣਾ ਹੁਣ ਉਹਨੇ ਵੀ। ਪਹਿਲਾਂ 12 ਦੋਸ਼ੀ ਸੀਗੇ, ਹੁਣ ਇੱਕ ਆ, ਦੋ ਆ, ਜਿੰਨੇ ਵੀ ਇਹ ਬੰਦੇ ਨੇ ਕਮੈਂਟਰਸ ਵੀ ਨਾਲ ਹੀ ਹੁਣ ਕੇਸ ਦੇ ਵਿੱਚ ਐਡ ਕੀਤੇ ਜਾਣਗੇ। ਬਾਕੀ ਬੇਟੀ ਦੇ ਇਨਸਾਫ ਦੇ ਲਈ ਅੱਗੇ ਤੋਂ ਅੱਗੇ ਆਓ ਜੀ। ਟੈਂਟ ਹਾਊਸ ਜਾ ਕੇ ਆਪਾਂ ਲਾਈਵ ਐਂਡ ਕਰਾਂਗੇ।
ਆਪਾਂ ਇੱਕ ਦਿਨ ਰੱਖਣਾ ਜੀ,
ਰੋਸ ਮਾਰਚ ਕੱਢਾਂਗੇ, ਇੱਕ ਦਿਨ ਰੱਖਣਾ।
ਵੀਰਵਾਰ ਜਾਂ ਸ਼ੁੱਕਰਵਾਰ ਆਪਾਂ ਕੈਂਡਲ ਮਾਰਚ ਕੱਢਣਾ ਜੀ, ਪੈਲਸ ਤੋਂ ਲੈ ਕੇ ਤੁਰ ਕੇ ਆਪਾਂ ਉਹਨਾਂ ਦੀ ਦੁਕਾਨ ਤੱਕ ਜਾਣਾ।
ਟੈਂਟ ਹਾਊਸ ਤੱਕ ਦਾ।
ਸਾਡੀ ਧੀ ਦੀ ਰੂਹ ਹਲੇ ਵੀ ਇੱਥੇ ਹੀ ਆ, ਕੋਈ ਗੱਲ ਨਹੀਂ। ਐਸਐਚਓ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਵਾਇਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਜਮਾਂ ਟੈਨਸ਼ਨ ਨਹੀਂ ਲੈਣੀ, ਅਸੀਂ ਇਹਨਾਂ ਦੇ ਘਰੇ ਜਾ ਕੇ ਆਉਂਦੇ ਆ, ਜਿੰਦੇ ਲੱਗੇ ਹੋਏ ਆ, ਅਸੀਂ ਇਹਨਾਂ ਦੇ ਕੋਠੇ ਤੇ ਵੀ ਜਾ ਕੇ ਆਏ ਆ। ਐਸਐਚਓ ਸਾਹਿਬ ਨੇ ਬਹੁਤ ਵਧੀਆ ਸਾਨੂੰ ਜਾਣੀ ਕਿ ਸਾਨੂੰ ਭਰੋਸਾ ਦਿੱਤਾ, ਦਵਾਇਆ।
ਇਹ ਵੀਡੀਓ
ਕਾਰਵਾਈ ਦਾ ਭਰੋਸਾ ਦਵਾਇਆ ਹੈ ਜੀ ਉਹਨਾਂ ਨੇ। ਬਾਕੀ ਅਸੀਂ YouTube ਤੇ ਲਿੰਕਸ ਦੇ
ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਆ ਜੀ, ਅਸੀਂ ਜਿਹੜੀ ਵੀਡੀਓ ਅੱਜ ਹੱਥ ਨੇ ਪਾਵਾਂਗੇ, ਭਗਵੰਤ ਮਾਨ ਸਾਹਿਬ ਤੱਕ ਪਹੁੰਚਣੀ ਚਾਹੀਦੀ ਆ। ਉਹ ਸਾਡੇ ਕੋਲੇ ਆਉਣ, ਸਾਡੇ ਕੋਲੇ ਆਉਣ।
ਤੁਸੀਂ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ। ਹਾਂਜੀ,
ਇੱਕ ਧੀ ਦਾ ਮਸਲਾ, ਉਹ ਕਹਿੰਦੇ ਨੇ ਸਾਨੂੰ ਸੁਨੇਹਾ ਮਿਲਿਆ ਜੀ, ਉਹ ਕਹਿੰਦੇ ਨੇ ਜੀ ਉਹ ਤਕੜੇ ਬਹੁਤ ਨੇ, ਤਕੜਿਆਂ ਨਾਲ ਮੱਥਾ ਲੱਗਿਆ ਹੋਇਆ। SHO ਸਾਹਿਬ ਕਹਿੰਦੇ ਜਿੱਥੇ ਮਰਜ਼ੀ ਭੱਜ ਲੈਣ, ਜਿੰਨਾ ਮਰਜ਼ੀ ਪੈਸਾ ਖਰਚ ਲੈਣ, ਆਉਣਾ ਤਾਂ ਆਖਰ ਇੱਕ ਦਿਨ ਨੂੰ ਆਹ ਟੇਬਲ ਤੇ ਹੀ ਪੈਣਾ।
End of the day table talk ਤੇ ਹੀ ਗੱਲ ਨਿਬੜਨੀ ਹੈ। ਟੇਬਲ ਟਾਕ ਵੀ ਕਾਹਦਾ ਕਹਿ ਸਕਦੇ ਆ, ਪੁਲਿਸ ਵਾਲਿਆਂ ਦੇ ਟੇਬਲ ਤੇ ਆਉਣਾ ਹੀ ਪੈਣਾ ਇੱਕ ਦਿਨ, ਠੀਕ ਹੈ ਨਾ? ਇੰਟਰੋਗੇਸ਼ਨ ਟੇਬਲ ਇੱਕ ਨਾ ਇੱਕ ਦਿਨ ਉਹਨਾਂ ਨੂੰ ਬੈਠਣਾ ਹੀ ਪੈਣਾ। ਧੀ ਨੂੰ ਮਾਰਿਆ, ਇਹ ਇੰਨੀ ਸੌਖੀ ਜਾਨ ਨਹੀਂ ਛੁੱਟਣੀ। ਹੁਣ ਆਪਾਂ ਉਹਨਾਂ ਦੇ ਟੈਂਟ ਹਾਊਸ ਜਾ ਕੇ ਬਸ ਆਪਾਂ ਲਾਈਵ ਐਂਡ ਕਰ ਦਾਂਗੇ। ਸੋ ਇਹ ਲਾਈਵ ਨੂੰ ਵੀ ਸ਼ੇਅਰ ਕਰ ਦਿਓ। ਬਾਕੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜਿੱਦਾਂ ਉਹ ਬੋਲ ਰਹੇ ਨੇ ਤੁਸੀਂ ਵਿਊਜ਼ ਲੈਣ ਖਾਤਰ। ਮੈਂ ਕਹਿੰਦੀ ਹਾਂ ਉਹਨਾਂ ਦੀ ਧੀ ਨੂੰ ਇਦਾਂ ਬਣੇ ਉਹਨਾਂ ਦੇ ਨਾਲ ਤੇ ਉਹ ਵੀ ਲੈਣ ਵਿਊ।
ਸਾਰੇ ਜਿਹੜੇ ਜ਼ਿਆਦਾ ਪ੍ਰੈਸ ਸਾਡਾ, ਨਹੀਂ ਨਹੀਂ, ਇੱਕ ਮਿੰਟ ਯਾਰ, ਸਾਡਾ ਪ੍ਰੈਸ ਨੇ ਸਾਥ ਨਹੀਂ ਦਿੱਤਾ।
ਇਹ ਇੱਕੋ ਹੀ ਬੰਦਾ ਇਹ ਜਿਹੜਾ ਕਮੈਂਟ ਕਰਦਾ
ਪ੍ਰੈਸ ਵਾਲੇ ਜਿਹੜੇ ਮੀਡੀਆ ਵਾਲੇ 15-15 ਹਜ਼ਾਰ, 20-20 ਹਜ਼ਾਰ ਮੰਗ ਰਹੇ ਨੇ।
ਪੱਤਰਕਾਰ।
ਅੱਕ ਕੇ ਅਸੀਂ ਆਪਦੇ ਚੈਨਲ ਬਣਾ, ਆਪਦੇ ਚੈਨਲ ਤੇ ਇਹ ਵੀਡੀਓ ਪਾਈ ਆ।
ਅਸੀਂ ਤਾਂ ਪੱਤਰਕਾਰ ਭਾਈਚਾਰੇ ਤੱਕ ਵੀ ਕਹਿੰਦੇ ਆ ਵੀ ਇਹ ਵੀਡੀਓ ਪਹੁੰਚਾਓ, ਸਾਤੋਂ ਪੈਸੇ ਮੰਗੇ ਗਏ ਨੇ। ਜਦੋਂ ਸਾਡਾ ਕਿਸੇ ਨੇ ਮੀਡੀਆ ਨੇ ਸਾਥ ਨਹੀਂ ਦਿੱਤਾ, ਪ੍ਰੈਸ ਨੇ ਸਾਥ ਨਹੀਂ ਦਿੱਤਾ, ਫਿਰ ਅਸੀਂ ਦੁਖੀ ਹੋ ਕੇ ਆਪਣੇ ਚੈਨਲ ਤੋਂ ਤਾਂ ਪਾਉਣਾ ਹੀ ਸੀ।
ਕਿੰਨੇ ਜਣੇ ਦੇਖ ਰਹੇ ਹੋ?
ਫਿਲਹਾਲ ਤਾਂ ਇੱਕ ਹੀ ਆ, 7-8 ਜੁੜੇ ਸੀਗੇ, ਹੌਲੀ ਹੌਲੀ ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਗੱਡੀ ਦੇ ਮਗਰ ਰਹੋ, ਗੱਡੀ ਇਹਨਾਂ ਨੂੰ ਪਤਾ ਰਸਤਾ।
ਮੈਨੂੰ ਪਤਾ ਦਾਣਾ ਮੰਡੀ ਯਾਰ, ਇੱਥੇ ਦੋਰਾਹੇ ਗਾਂ ਅੱਗ ਗਾਚੀ ਦੋਰਾਹੇ ਰਹਿੰਦੇ ਰਹੇ ਆ। ਇਹ ਕਿਹੜੀ ਗੱਲ ਆ?
ਹੁਣ ਆਪਾਂ ਉਹਨਾਂ ਦੇ ਦੁਕਾਨ ਤੱਕ ਜਾ ਰਹੇ ਹਾਂ ਜੀ। ਟੈਂਟ ਹਾਊਸ ਆ ਉਹਨਾਂ ਦਾ, ਇੱਕ ਪੈਲੇਸ, ਇੱਕ ਟੈਂਟ ਹਾਊਸ। ਆਪਣੇ ਆਪ ਨੂੰ ਲੈਂਡਲੋਰਡ ਕਹਾਉਂਦੇ ਨੇ, ਡੁੱਬ ਕੇ ਮਰ ਜਾਣਾ ਚਾਹੀਦਾ ਸ਼ਰਮ ਨਾਲ। ਆਪਣੀ ਨੂੰਹ ਨੂੰ ਇੱਕ ਰਾਈਸ ਖਾਣ ਦੇ ਸ਼ੌਂਕ ਤੇ ਬਦਲੇ ਮਾਰਤਾ। ਦੁਰ ਫਿੱਟੇ ਮੂੰਹ ਇਹੋ ਜਿਹੇ ਸਹੁਰਿਆਂ ਦੇ।
ਉਹ ਵੀ ਜੋ ਤਾਂ ਇੱਕ ਧਰਮ ਦੇ ਖਾਤਰ ਵਿਚਾਰੀ ਖਾ ਰਹੀ ਸੀ, ਹਨਾ?
ਹਾਂ, ਨਹੀਂ ਚੱਲ ਉਹਦਾ ਸ਼ੌਂਕ ਸੀ।
ਨਹੀਂ ਸ਼ੌਂਕ, ਹਾਂ ਚੱਲ ਸ਼ੌਂਕ ਲਾ ਲਾ। ਮੈਂ ਪਿੰਡ ਤੋਂ ਰੋਟੀ ਨਹੀਂ ਖਾਂਦੇ ਹੁੰਦੇ, ਉਹ ਕਹਿੰਦੇ।
ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਧੀ ਦੇ ਇਨਸਾਫ ਲਈ ਅੱਗੇ ਆਓ। ਆਪਾਂ ਕੁਲਵੀਰ ਪੈਲੇਸ ਜਾ ਕੇ ਆਏ ਹਾਂ ਜੀ, ਜੋ ਨਵੇਂ ਜੁੜੇ ਨੇ ਉਹਨਾਂ ਨੂੰ ਦੱਸ ਰਹੇ ਹਾਂ। ਹੁਣ ਆਪਾਂ ਉਹਨਾਂ ਦੇ ਟੈਂਟ ਹਾਊਸ ਜਾ ਰਹੇ ਹਾਂ ਜੀ। ਮਾਤਾ ਜੀ ਦੀ ਕਾਰ ਆਪਣੇ ਅੱਗੇ ਅੱਗੇ ਜਾ ਰਹੀ ਹੈ, ਵਰਨਾ ਹੁੰਡਾਈ ਦੀ, ਤੇ ਆਪਾਂ ਪਿੱਛੇ ਪਿੱਛੇ ਫੋਲੋ ਕਰ ਰਹੇ ਹਾਂ। ਆਪਾਂ ਟੈਂਟ ਹਾਊਸ ਤੇ ਜਾ ਕੇ ਆਪਾਂ ਇਹ ਲਾਈਵ ਨੂੰ ਐਂਡ ਕਰ ਦਾਂਗੇ। ਸੋ ਤੁਹਾਡੀ ਸਾਰਿਆਂ ਨੂੰ ਅਪੀਲ ਹੈ, ਜੇ ਕੋਈ ਦੋਰਾਹਾ ਦੇ ਨੇੜੇ ਤੇੜੇ ਦੇਖ ਰਿਹਾ ਆ, ਪਲੀਜ਼ ਇਸ ਪੈਲੇਸ ਨੂੰ, ਇਸ ਟੈਂਟ ਹਾਊਸ ਨੂੰ ਬਿਲਕੁਲ ਵੀ ਬੁੱਕ ਨਾ ਕਰੋ। ਇਹਨਾਂ ਨੇ ਜਾਨ ਲੈ ਲਈ ਇੱਕ ਧੀ ਦੀ, ਇੱਕ ਸਿਰਫ ਰਾਈਸ ਖਾਣ ਦੇ ਸ਼ੌਂਕ ਬਦਲੇ। ਇੱਕ ਮੇਡ ਦੇ ਨਾਲ ਨਜਾਇਜ਼ ਸੰਬੰਧ ਸੀ ਤੇ ਕਮੈਂਟਾਂ 'ਚ ਆ ਕੇ ਭੌਂਕ ਰਹੇ ਨੇ ਕਿ ਉਹ ਭੈਣ ਸੀ। ਕਿਹੜੀ ਇਹੋ ਜਿਹੀ ਭੈਣ ਹੁੰਦੀ ਹੈ ਜਿਹੜੀ ਰਾਤ ਨੂੰ 2 ਵਜੇ ਉੱਠ ਕੇ ਆਪਣੇ ਭਰਾ ਨੂੰ ਜੱਫੀਆਂ ਪਾਉਂਦੀ ਹੈ? ਪਹਿਲਾਂ ਮੈਨੂੰ ਇਹ ਦੱਸੋ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਮੈਂ ਵੀ ਇੱਕ ਭੈਣ ਆ, ਮੇਰਾ ਵੀ ਬ੍ਰਦਰ ਆ, ਮੇਰੀ ਵੀ ਭਰਜਾਈ ਆਈ ਆ, ਮੈਂ ਤਾਂ ਉਹਨਾਂ ਦੇ ਰੂਮ 'ਚ ਐਂਟਰ ਤੱਕ ਨਹੀਂ ਕਰਦੀ। ਭੈਣ ਭਰਾ ਦੇ ਰਿਸ਼ਤੇ ਦੀ ਮਰਿਆਦਾ ਹੁੰਦੀ ਹੈ ਇੱਕ, ਉਹ ਕੁੜੀ ਮਰਿਆਦਾ ਲੰਘ ਚੁੱਕੀ ਸੀ। ਬਾਕੀ ਭਾਈ ਕਲਯੁੱਗ ਆ ਗਿਆ, ਲੋਕੀ ਰਿਸ਼ਤਿਆਂ ਨੂੰ ਵਰਤਦੇ ਨੇ, ਭੈਣ ਭਰਾ ਦੇ ਰਿਸ਼ਤੇ ਨੂੰ ਵੀ ਇਹਨਾਂ ਨੇ ਤਾਰ-ਤਾਰ ਕਰਨਾ ਸ਼ੁਰੂ ਕਰਤਾ ਕਲਯੁਗੀਆਂ ਨੇ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਕਲਯੁੱਗ ਤੋਂ ਬਚੋ, ਜਿੰਨਾ ਹਨਾ ਆਪਾਂ ਬਚ ਸਕਦੇ ਹਾਂ ਬਚੋ। ਜਿਹੜੇ ਨਵੇਂ ਨਵੇਂ ਮੁੰਡੇ ਨੇ, ਨਵੇਂ ਖੂਨ ਨੇ ਹਨਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਈ ਇਸ ਚੀਜ਼ ਤੋਂ ਥੋੜਾ ਜਿਹਾ ਨਾ
ਧੀਆਂ ਭੈਣਾਂ ਦੀ ਇੱਜ਼ਤ ਕਰੋ, ਸਭ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਰੋ, ਇਦਾਂ ਦੇ ਗਲਤ ਕੰਮ ਨਾ ਕਰੋ।
ਹਾਂ, ਸਾਰੀਆਂ ਧੀਆਂ ਭੈਣਾਂ ਦੀ ਇੱਜ਼ਤ ਕਰੋ, ਕਿਉਂਕਿ ਧੀ ਆਪਦੀ ਵੀ ਆ, ਆਪਦੀ ਵੀ ਹੋ ਸਕਦੀ ਆ। ਆ ਜਾਂਦਾ ਮੰਡੀ ਦਾ, ਇੱਥੇ ਚੌਲ ਵੇਚ ਕੇ ਗਏ ਸੀ ਯਾਰ ਅਸੀਂ।
ਸ਼ਾਮ ਨੂੰ ਵੀਡੀਓ ਪਾਵਾਂਗੇ ਜੀ, ਸ਼ਾਮ ਨੂੰ ਨਹੀਂ ਆਈ ਤਾਂ ਫਿਰ ਕੱਲ ਨੂੰ ਆ ਜਾਏਗੀ ਵੀਡੀਓ, ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਧੀ ਨੂੰ ਇਨਸਾਫ ਦਿਵਾਇਆ ਜਾਵੇ। ਲਓ ਜੀ, ਪਹੁੰਚ ਗਏ ਆਪਾਂ। ਆਜੋ।
ਕਿਹੜਾ ਵਾ? ਕਿਹੜਾ ਵਾ ਟੈਂਟ ਹਾਊਸ ਭਾਬੀ? ਕਿਹੜਾ ਵਾ?
ਉਹਦੇ ਨਿਊ ਕੁਲਵੀਰ ਟੈਂਟ ਹਾਊਸ।
ਅੱਛਾ, ਆਹ ਵਾਲਾ।
ਉਹ ਉਧਰਲੇ ਪਾਸੇ ਗੇਟ ਆ ਨਾ, ਮੈਂ ਕਿਹਾ ਦੇਖ ਕੇ ਆ ਵੀ ਖੁੱਲਾ ਤਾਂ ਨਹੀਂ ਉਧਰੋਂ। ਆਪਾਂ ਤਾਲਾ ਲਵਾ ਕੇ ਗਏ ਸੀ। ਇੱਥੇ ਖੜਦੀ ਆ ਮੈਂ ਹੁਣ, ਬਣਾਓ ਤੁਸੀਂ।
ਸ਼ਰਮ ਹੋਣੀ ਚਾਹੀਦੀ ਹੈ ਕਮੈਂਟਾਂ ਦੇ ਵਿੱਚ ਆ ਕੇ ਮਾਤਾ ਜੀ ਦੇ ਕਰੈਕਟਰ ਦੇ ਉੱਤੇ, ਧੀ ਦੇ ਕਰੈਕਟਰ ਦੇ ਉੱਤੇ ਐਲੀਗੇਸ਼ਨ ਲਾਉਂਦੇ ਨੇ, ਦੋਸ਼ਣ ਲਾਉਂਦੇ ਨੇ। ਸ਼ਰਮ ਹੋਣੀ ਚਾਹੀਦੀ ਆ।
ਵੀਡੀਓ ਅਸੀਂ ਅੱਜ ਦੁਰਾਹੇ ਆਏ ਹੋਏ ਆ, ਉਹਨਾਂ ਨੂੰ ਉਹਦੇ ਟੈਂਟ ਹਾਊਸ ਦੇ ਕੋਲ ਵੀਡੀਓ ਬਣਾ ਰਹੇ ਹਾਂ ਅਸੀਂ ਸਾਰੇ। ਤੇ ਮੈਂ ਉਹਨਾਂ ਨੂੰ ਮਿਲਣਾ ਚਾਹੁੰਦੀ ਸੀ, ਇਹਨਾਂ ਦਾ ਨੰਬਰ ਲਓ, ਮੈਨੂੰ ਫੋਨ ਕਰ ਲਓ।
ਇਹ ਦੇਖੋ ਜੀ, ਆਹ ਕੁੱਤਿਆਂ ਦਾ ਦਿੱਤਾ ਹੋਇਆ ਮੋਬਾਈਲ ਨੰਬਰ ਨਾਲ ਪਾਓ ਲਾਹਣਤਾਂ ਇਹਨਾਂ ਨੂੰ, ਹਰਾਮਜ਼ਾਦਿਆਂ ਨੂੰ, ਕਾਤਲਾਂ ਨੂੰ। ਹੁਣ ਦਿਖਾਉਣ ਇਹਨੂੰ ਮੁੰਡੇ ਨੂੰ ਵਿਆਹ ਕੇ ਹਨੀ ਹੁਨੀ। ਆਹ ਦੇਖੋ, ਹਨੀ ਦਾ ਨੰਬਰ ਲਿਖਿਆ ਹੋਇਆ। ਇੱਕ ਮਿੰਟ। ਤਜਿੰਦਰ ਸਿੰਘ ਹਨੀ।
ਹਾਊਸ ਹੈ ਇਹਦਾ, ਟੈਂਟ ਦਾ ਕੰਮ ਹੈ। ਇੱਕ ਉਹਦਾ ਪਰਲੇ ਪਾਸੇ ਕੀਤਾ ਹੋਇਆ ਇਹਨਾਂ ਨੇ, ਇੱਕ ਬੈਕ ਤੇ ਗੇਟ ਹੈ।
78700 00005, 00005।
ਦੇਖਣ ਗਿਆ ਹੋਇਆ, ਬੰਦ ਕਰਵਾ ਕੇ ਗਈ ਸੀ ਮੈਂ। ਇਸੇ ਹੰਕਾਰ ਦੇ ਮਾਰੇ ਹੋਏ ਨੇ ਵੀ ਸਾਨੂੰ ਇੱਥੋਂ ਪੈਸਾ ਆਉਂਦਾ, ਉੱਥੋਂ ਆਉਂਦਾ। ਪਹਿਲਾਂ ਸੋਚ ਕੇ ਮੱਥਾ ਲਾ ਲੈਂਦੇ ਜਿਨ੍ਹਾਂ ਨਾਲ ਲਾਣਾ ਸੀ। ਮੇਰਾ ਤਾਂ ਘਰ ਉਜਾੜਤਾ ਇਹਨਾਂ ਨੇ।
ਸਾਡੀ ਧੀ ਨੂੰ ਇਦਾਂ ਰੋਲਿਆ ਕਾਹਤੋਂ ਇਹਨਾਂ ਨੇ, ਇਹ ਬੰਦਿਆਂ ਨੇ?
ਇਹਨਾਂ ਦਾ
ਉਹ ਵਿਚਾਰੀ ਨੇ ਕਿੰਨੀਆਂ ਮਿਹਨਤਾਂ ਕੀਤੀਆਂ।
ਪਹਿਲਾਂ ਜਿਹੜੀ ਬਹੂ ਸੀ ਸਿਰਫ 4 ਮਹੀਨੇ ਰਹੀ ਹੈ, 4 ਮਹੀਨੇ ਪ੍ਰੈਗਨੈਂਟ ਹੋ ਕੇ ਉੱਥੋਂ ਘਰੋਂ ਕੱਢਤੀ। ਇਹਨਾਂ ਦਾ ਮੂੰਹ ਪਿਆ ਹੋਇਆ ਸੀਗਾ ਵੀ ਬਹੂ ਲਿਆਣੀ ਛੱਡਣੀ ਮਿੰਟਾਂ ਦਾ ਕੰਮ ਆ ਸਾਡਾ।
ਵੀ ਹਾਂ,
ਬਸ ਦਾਜ ਮੰਗ ਲੈਣਾ, ਨਵੀਂ ਵਿਆਹ ਲੈਣੀ, ਦਾਜ ਮੰਗ ਲੈਣਾ, ਸੋਨਾ ਪਵਾ ਲੈਣਾ।
ਐਂ ਛੱਡੀ ਆ। ਇਧਰੋਂ ਦਾਜ ਦੀਆਂ ਇੱਛਾ ਪੂਰੀਆਂ ਹਾਲੇ ਹੋਈਆਂ ਨਹੀਂ ਸੀ, ਇੱਕ ਹੋਰ ਕਹਿੰਦੀ ਤੂੰ ਜਾ ਸਹੀ, ਮਿੰਟਾਂ 'ਚ ਲਿਆਣੀ, ਮੇਰੇ ਤਾਂ ਮਗਰ ਮਗਰ ਕੁੜੀਆਂ ਫਿਰਦੀਆਂ।
ਹਾਂ, ਕਹਿੰਦੀ ਮੈਂ ਤਾਂ ਮੁੰਡੇ ਦਾ ਤੀਜਾ ਵਿਆਹ ਕਰ ਲੂੰਗੀ।
ਮੈਂ ਤਾਂ ਮਿੰਟ ਲਾਉਂਗੀ, ਕਹਿੰਦੀ ਤੂੰ ਨਿਕਲ ਸਹੀ।
ਵਿਆਹ ਕੋਈ ਖੇਡ ਬਣਾਈ ਹੋਈ ਹੈ ਇਹਨਾਂ ਨੇ?
25 ਕਰੋੜ ਦੀ ਕਹਿੰਦੀ ਮੈਂ ਮਾਲਕ ਆ ਪ੍ਰਾਪਰਟੀ ਦੀ।
ਗੱਲ ਗੱਲ ਨਾਲ 25 ਕਰੋੜ, 25 ਕਰੋੜ ਕਰਦੀ ਹੈ।
ਇਹ 25 ਕਰੋੜ ਮੁੰਡਾ ਵਿਆਹ ਵਿਆਹ ਕੇ ਹੀ ਕਮਾਏ ਹੋਣਗੇ।
ਹਾਂਜੀ।
ਪਹਿਲਾਂ ਬੁੱਢੇ ਵਿਆਹੇ ਹੋਣਗੇ, ਇਦਾਂ ਹੀ ਛੱਡੀਆਂ ਹੋਣਗੀਆਂ।
ਸਿਹਰੇ ਬੰਨ੍ਹ ਕੇ ਫੇਰੇ ਕਿਉਂ ਕਰਾਉਣੀ ਐ ਫਿਰ ਤੂੰ? ਹਰ 5-4 ਮਹੀਨੇ ਬਾਅਦ ਊਂ ਹੀ ਮੁੰਡੇ ਨੂੰ ਖੁੱਲ੍ਹ ਦੇ ਦੇ, ਬਦਲ ਲੈਂਦਾ। ਊਂ ਵੀ ਤਾਂ ਬਾਹਰ ਘਰ ਰੱਖੀ ਹੋਈ ਸੀਗੀ ਕਿ ਇੱਕ ਮੇਡ ਇਹਨਾਂ ਨੇ, ਉਹਦੇ ਨਾਲ ਵੀ ਧੱਕੇ ਖਾਂਦਾ
ਸਾਡੀ ਧੀ ਨੇ ਬਹਿ ਕੇ ਸਾਡੇ ਨਾਲ ਫੈਸਲਾ ਕਰ ਦਿੰਦਾ, ਅਸੀਂ ਧੀ ਆਪਦੀ ਲੈ ਜਾਂਦੇ, ਸਾਡੀ ਧੀ ਨੂੰ ਵੀ ਕੋਈ ਘਾਟਾ ਨਹੀਂ ਸੀ। ਜੇ ਇਹ ਕਹਿੰਦੀ ਸੀ ਨਾ, ਭਾਬੀ ਜੀ ਇੱਕ ਮਿੰਟ, ਜੇ ਇਹ ਕਹਿੰਦੇ ਸੀ ਨਾ ਅਸੀਂ ਮੁੰਡਾ ਵਿਆਹ ਦੇਣਾ ਸੀ, ਜੇ ਸਾਡੀ ਧੀ ਨੂੰ ਵੀ ਕੋਈ ਘਾਟਾ ਨਹੀਂ ਸੀ ਬਾਈ।
ਐਡੀ ਸੁਨੱਖੀ ਧੀ ਸੀ ਸਾਡੀ, ਇੰਨੀ ਸੁਸ਼ੀਲ ਸੀ।
MBA ਕੀਤੀ ਸੀ।
ਹੱਸ ਕੇ ਵਿਆਹ ਕਰਨਾ ਸੀ ਇਹ ਤਾਂ ਕੁੜੀ ਦਾ। ਤੁਸੀਂ ਤਾਂ ਧੱਕੇ ਖਾਣੇ ਸੀਗੇ, ਤੁਸੀਂ ਤਾਂ ਦੇਖਣਾ ਸੀ ਵੀ ਕਿਹਦੇ ਕੋਲੇ ਜ਼ਿਆਦੇ ਪੈਸਾ, ਉਹ ਤੋਂ ਪੈਸਾ ਖਾਈਏ, ਚਲੋ ਜੀ ਸੋਨਾ ਸਾਨਾ ਪਵਾਈਏ ਬਸ। ਇਹ ਕਦੇ ਵੀ ਇਸ ਦੁਕਾਨ ਤੋਂ ਕੋਈ ਵੀ ਜੀ, ਇਹ ਦੋਰਾਹੇ ਜਿੰਨੇ ਵੀ ਦੋਰਾਹੇ ਦੇ ਲੋਕ ਰਹਿੰਦੇ ਨੇ ਨਾ, ਇਹਨਾਂ ਨੂੰ ਹਨਾ ਕਦੇ ਵੀ ਬੁੱਕ ਨਾ ਕਰੋ, ਇਹਨਾਂ ਨੂੰ ਇੱਥੋਂ ਕਦੇ ਕੋਈ ਵੀ ਸਮਾਨ ਨਾ ਲਿਓ। ਦੇਖ ਲਓ ਜੀ।
ਬਾਕੀ ਨੰਬਰ ਦਿੱਤੇ ਹੋਏ ਨੇ ਉੱਪਰ, ਉਹਨਾਂ ਨੂੰ ਲਾਹਣਤਾਂ ਪਾਓ ਵੱਧ ਤੋਂ ਵੱਧ।
ਲਾਈਵ ਐਂਡ ਕਰ ਦਿਓ ਲਾਈਵ।
ਹਾਂਜੀ।
ਮੈਂ ਤੁਹਾਨੂੰ ਪੁੱਛ ਕੇ ਵੀ ਲਾਈਵ ਐਂਡ ਕਰਨ ਲੱਗਿਆ।
ਕਰ ਦਈਏ ਦੀਦੀ ਲਾਈਵ ਐਂਡ ਨਾ? ਚਲੋ ਜੀ, ਲਾਈਵ ਨੂੰ ਕਰਦੇ ਆ ਐਂਡ ਇੱਥੇ ਹੀ। ਜ਼ਿਆਦਾ ਤੋਂ ਜ਼ਿਆਦਾ ਹੋਰ ਸੰਗਤ ਨਾਲ ਸ਼ੇਅਰ ਕਰ ਦਿਓ ਤੇ ਇੱਕ ਦਿਨ ਦਵਾਂਗੇ ਤੁਹਾਨੂੰ, ਕੈਂਡਲ ਮਾਰਚ ਕੱਢਣਾ ਆ, ਉਸ ਦਿਨ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਲੋਕੀ, ਜ਼ਿਆਦਾ ਤੋਂ ਜ਼ਿਆਦਾ ਸੰਗਤ ਸਾਡੇ ਨਾਲ ਜੁੜਿਓ। ਧੰਨਵਾਦ ਜੀ।